ਸਾਹਗਰਾਹਾਂ ਵੱਲੋਂ ਅੱਜ ਲੁਧਿਆਣੇ ਦੇ ਵਿੱਚ ਜੋ ਵੱਡੇ ਪੱਦਰ ਤੇ ਮਾਰਚ ਕੱਢਿਆ ਜਾਣਾ ਜੋ ਲੈਂਡ ਪੂਲਿੰਗ ਪਾਲਸੀ ਦੇ ਤਹਿਤ ਇਹ ਪੰਜਾਬ ਦੀ ਸਰਕਾਰ ਇਹ ਨਵੀਂ ਪਾਲਸੀ ਲੈ ਕੇ ਆਈ ਆ ਜਿਹੜੀ ਲੋਕਾਂ ਦੀਆਂ ਜ਼ਮੀਨਾਂ ਜ਼ਬਰੀ ਹੜੱਪ ਕੇ ਜਾਬਰੀ ਜ਼ਮੀਨਾਂ ਹੜੱਪ ਕੇ ਲੋਕਾਂ ਨੂੰ ਜ਼ਮੀਨਾਂ ਤੋਂ ਬਾਹਰ ਕਰਨੇ ਜਾ ਰਹੀ ਆ ਉਹਦੇ ਸੰਬੰਧ ਦੇ ਵਿੱਚ ਅੱਜ ਵੱਡੀ ਪੱਦਰ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਵੱਡੀ ਪੱਧਰ ਤੇ ਮਾਰਚ ਕੱਢਿਆ ਜਾ ਰਿਹਾ। ਪ੍ਰਧਾਨ ਜੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ? ਸਾਡਾ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਅੱਜ ਮੈਸੇਜ ਦੇਣਾ ਹੈ ਵੱਡੇ ਪੱਧਰ ਤੇ ਸੰਯੁਕਤ ਮੋਰਚੇ ਵੱਲੋਂ ਵੱਡਾ ਮਾਰਚ ਆ ਜਿਹੜਾ ਪੰਜਾਬ ਦੇ ਅੰਦਰ ਟਰੈਕਟਰ ਮਾਰਚ ਹੈ। ਤੇ ਸੰਗਰੂਰ ਜ਼ਿਲ੍ਹੇ ਵੱਲੋਂ ਵੱਡੇ ਪੱਧਰ ਤੇ ਜਿਹੜੀਆਂ ਗੱਡੀਆਂ ਖੜੀਆਂ ਨੇ ਇਹ ਲੈ ਕੇ ਜਾਣੀਆਂ ਨੇ। ਅੱਜ ਪੰਜਾਬ ਨੇ ਪੰਜਾਬ ਦੀ ਸਰਕਾਰ ਨੂੰ ਦੱਸ ਦੇਣਾ ਵੀ ਥੁੱਕ ਕੇ ਚੱਟਣ ਲਈ ਮਜਬੂਰ ਕਰਨਗੇ ਲੋਕ ਜ਼ਮੀਨਾਂ ਤੇ ਕਦੇ ਵੀ ਕਬਜ਼ਾ ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਦੇ ਲੋਕਾਂ ਨੂੰ ਜਾਣ ਲੈਣਾ ਚਾਹੀਦਾ ਹੈ ਜੇ ਤੁਸੀਂ ਘਰਾਂ ਤੋਂ ਬਾਹਰ ਨਾ ਨਿਕਲੇ ਵੱਡੀ ਤਿਆਰੀ ਹੈ ਤੁਹਾਡੀਆਂ ਜ਼ਮੀਨਾਂ ਬਿਨਾ ਪੈਸਿਆਂ ਤੋਂ ਖੋਣੇ ਅਸੀਂ ਬੋਲਦੇ ਆਇਆ ਵੀ ਬਿਨਾ ਪੈਸਿਆਂ ਤੋਂ ਐਲਾਨ ਕਰਨਗੇ ਉਹ ਕਰਤਾ ਇਹਨਾਂ ਨੇ ਵੀ ਤੁਹਾਡੀ ਜ਼ਮੀਨ ਆ ਤੁਹਾਨੂੰ ਤੁਹਾਡੀ ਜ਼ਮੀਨ ਚੋਂ ਕੀਲੇ ਚੋਂ ਚੌਥਾ ਹਿੱਸਾ ਦੇਣਾ ਹੈ ਜਾਨੀ ਕਿ ਬੜੀ ਹੈਰਾਨਗੀ ਦੀ ਗੱਲ ਹੈ ਜੇ ਕਿਸੇ ਖੇਤ ਚ بڑے ਕਿਸਾਨ ਨੂੰ ਤੁਸੀਂ ਇਹ ਗੱਲ ਕਹਿਣ ਜਾਓ ਉਹ ਡਾਂਗ ਚੱਕ ਲੂਗਾ ਕਹੀ ਮਾਰੂਗਾ ਇਹ ਕਿਹੜੀ ਗੱਲ ਕਹਿ ਰਹੇ ਹੋ ਤੁਸੀਂ ਜਾਨੀ ਕਿ ਸਰਕਾਰ ਨੂੰ ਸ਼ਰਮ ਨਹੀਂ ਬੇਸ਼ਰਮੀ ਦੀਆਂ ਗੱਲਾਂ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ ਕਦੇ ਬਰਦਾਸ਼ਤ ਨਹੀਂ ਕਰਨਗੇ ਲੈਂਡ ਪੂਲਿੰਗ ਦਾ ਨਾਂ ਦੇ ਕੇ ਇਹ ਪਾਲਿਸੀ ਬਣਾਈ ਆ ਜ਼ਮੀਨਾਂ ਖੋਣ ਵਾਸਤੇ ਤੁਸੀਂ ਇਹ ਨਾ ਮੰਨਿਓ ਵੀ ਕੱਲੀ ਲੁਧਿਆਣੇ ਦੀ ਜ਼ਮੀਨ ਖੋਹੀ ਜਾਊਗੀ ਕੱਲੀ ਸਰੂਰ ਕੋਲੇ 650 ਕਿਲਾ ਕੋਆ ਜਾਊ ਖੁੱਡ ਜ਼ਮੀਨ ਦਾ ਕਿਸੇ ਕੋਲੇ ਛੱਡਣਾ ਨਹੀਂ ਇਹਨਾਂ ਦੀ ਨੀਤੀ ਪੁਰਸੀ ਹੈ ਵੀ ਜ਼ਮੀਨਾਂ ਤੋਂ ਬਾਹਰ ਕਰਨਾ ਕਿਸਾਨਾਂ ਨੂੰ ਕਿਸਾਨ ਜ਼ਮੀਨਾਂ ਤੋਂ ਬਾਹਰ ਹੁੰਦੇ ਨੇ ਕਿਸਾਨ ਮਜ਼ਦੂਰ ਛੋਟੇ ਦੁਕਾਨਦਾਰ ਮੁਲਾਜ਼ਮ ਅਸੀਂ ਜ਼ਮੀਨ ਨਾਲ ਜੁੜੇ ਹੋਏ ਲੋਕਾਂ ਜਿਹਦੇ ਕੋਲੇ ਜ਼ਮੀਨ ਨਹੀਂ ਉਹ ਜੁੜਿਆ ਹੋਇਆ ਜ਼ਮੀਨ ਨਾਲ ਕਿਵੇਂ ਜ਼ਮੀਨ ਨਾਲ ਜੁੜਿਆ ਹੋਇਆ ਹੈ ਜ਼ਮੀਨ ਚੋਂ ਅਨਾਜ ਪੈਦਾ ਹੁੰਦਾ ਹੈ ਅਨਾਜ ਹਰ ਬੰਦਾ ਖਾਂਦਾ ਹੈ ਹਰ ਬੰਦੇ ਨੂੰ ਜਣੀ ਕਿ ਅਨਾਜ ਖਾਣ ਨੂੰ ਮਿਲਦਾ ਹੈ ਜਿੱਦਣ ਅਜੋਗਦਾਰਾਂ ਕੋਲੇ ਜ਼ਮੀਨਾਂ ਚਲੀਆਂ ਗਈਆਂ ਅਨਾਜ ਨਹੀਂ ਮਿਲਣਾ ਵੱਡੇ ਪੱਦਰ ਤੇ ਅਨਾਜ ਦੀ ਥੋੜ ਹੋ ਕੇ ਲੋਕਾਂ ਨੇ ਭੁੱਖਮਰੀ ਦਾ ਸ਼ਿਕਾਰ ਹੋਣਾ ਭੁੱਖਮਰੀ ਦਾ ਸ਼ਿਕਾਰ ਹੋ ਕੇ ਲੋਕ ਜਣੀ ਕਿ ਦੂ ਵੱਡੇ ਪੱਦਰ ਤੇ ਸਾਡੇ ਪੰਜਾਬ ਦਾ ਨਾਂ ਸੁਣਾ ਵੱਡੇ ਪੱਦਰ ਤੇ ਨੁਕਸਾਨ ਹੀ ਪੰਜਾਬ ਦਾ ਕਰ ਚੁੱਕੇ ਨੇ ਜੇ ਜ਼ਮੀਨਾਂ ਤੇ ਕਬਜ਼ਾ ਹੁੰਦਾ ਹੈ ਕਾ ਪੰਜਾਬ ਦੇ ਲੋਕਾਂ ਦੀ ਹਾਲਤ ਹੈ ਜਿਹੜੀ ਉਹ ਬਹੁਤ ਮਾੜੀ ਹੁਣੀ ਆ ਕਦੇ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ ਪੰਜਾਬ ਦੇ ਲੋਕ ਸਦਾ ਸਰਕਾਰਾਂ ਨਾਲ ਟੱਕਰ ਲੈਂਦੇ ਰਹੇ ਆ ਤੇ ਹੁਣ ਲੈ ਰਹੇ ਆ ਤੇ ਘਰਾਂ ਚੋਂ ਬਾਹਰ ਨਿਕਲਿਆ ਵੱਡੀ ਗਿਣਤੀ ਬਲਾਕ ਪਵਾਨੀਗੜ੍ਹ ਦੇ ਪਿੰਡ ਨੇ ਇਹ ਜਿਹੜੇ ਅੱਜ ਵੱਡੀ ਗਿਣਤੀ ਘਰਾਚੋਂ ਮੰਡੀ ਚੋਂ ਇਕੱਠੇ ਹੋ ਕੇ ਲੁਧਿਆਣੇ ਨੂੰ ਤੁਰ ਰਹੇ ਆ ਅਸੀਂ ਮੂੰਹ ਤੋੜਮਾ ਜਵਾਬ ਦੇਵਾਂਗੇ ਉੱਥੇ ਤੱਕ ਜਾਣਗੇ ਲੋਕ ਜਿੱਥੇ ਤੱਕ ਇਹਨਾਂ ਨੇ ਸੋਚਿਆ ਨਹੀਂ ਪਿੰਡਾਂ 'ਚ ਲਿਖ ਕੇ ਲਾ ਦਿੱਤਾ ਦੀ ਆਵਾਰਾ ਕੁੱਤੇ ਆਵਾਰਾ ਡੰਗਰ ਆਮ ਆਦਮੀ ਦੀ ਸਰਕਾਰ ਸਾਡੇ ਪਿੰਡ ਚ ਬੜੇਗਾ ਕਿਉਂ ਲਖਣਾ ਪਿਆ ਲੋਕਾਂ ਉਹ ਸਰਕਾਰ ਦੇ ਵਰਕਲਾਸਖ ਰਹਿਣਾ ਪੈ ਗਿਆ ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਕਿ ਪਿੰਡਾਂ ਚੋਂ ਗਲੀਆਂ ਚੋਂ ਸੱਥਾਂ ਚੋਂ ਚੱਲਾਂਗੇ ਚੱਲਣ ਦੇ ਬਜਾਏ ਉਲਟ ਕਰਤਾ ਵੀ ਸੱਥਾਂ ਖੋਹਾਂਗੇ ਘਰੋਂ ਕੱਢਾਂਗੇ ਜ਼ਮੀਨਾਂ ਖੋਹਾਂਗੇ ਉਧਰ ਨੂੰ ਜਿਹੜੀ ਕਿ ਪੰਜਾਬ ਦੀ ਸਰਕਾਰ ਹੈ ਜਿਹੜੀ ਭਾਜਪਾ ਦੀ ਸਰਕਾਰ ਨਾਲ ਰਲ ਕੇ ਅਜੋਗਦਾਰਿਆਂ ਨੂੰ ਵੱਡੇ ਪੱਦਰ ਤੇ ਜ਼ਮੀਨਾਂ ਹਵਾਲੇ ਕਰਦੀਆਂ ਨੇ ਖੁੱਡ-ਖੁੱਡ ਜ਼ਮੀਨ ਦਾ ਜ਼ਮੀਨ ਰਹਿ ਕਿੱਥੇ ਗਈ ਇਹਨਾਂ ਨੇ ਸੜਕਾਂ ਦੇ ਨਾਂ ਤੇ ਜ਼ਮੀਨਾਂ ਖੋਈਆਂ ਹੋ ਰੇਲਾ ਕੱਢਣ ਦੇ ਨਾਂ ਤੇ ਜ਼ਮੀਨਾਂ ਖੋਣਗੇ ਹੁਣ ਜਣੀ ਕਿਹਾ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਸਿੱਧੀ ਜ਼ਮੀਨਾਂ ਚ ਆ ਕੇ ਵੀ ਦੇਣਾ ਵੀ ਕੁਛ ਨਹੀਂ ਇਹਨਾਂ ਨੇ ਬਾਹਰਲੀਆ ਸਟੇਟਾਂ ਚ ਵੀ ਬਣਾਇਆ ਹੈ ਮਹਾਰਾਸ਼ਟਰ ਦੇ ਅੰਦਰ ਇਹਨਾਂ ਨੇ ਕਾਨੂੰਨ ਬਣਾ ਦਿੱਤਾ ਵੀ ਅਸੀਂ ਜ਼ਮੀਨਾਂ ਖੋ ਕੇ ਜਿਹਦੇ 50 ਕਿੱਲੇ ਖੋਲੇ ਉਹਨੂੰ 25 ਕਿੱਲੇ ਕਿਤੇ ਸਮਾਰ ਕੇ ਦੇਵਾਂਗੇ 25 ਕਿੱਲੇ ਸਮਾਰ ਕੇ ਦੇਣੇ ਨੇ ਉਹ ਵੀ ਐ ਨਹੀਂ ਪਤਾ ਕਿੱਥੇ ਦੇਣੇ ਨੇ ਕਿੱਥੇ ਨਹੀਂ ਦੇਣੇ ਉਹ ਉਹਨਾਂ ਦੀ ਮਰਜ਼ੀ ਹੈ ਵੀ ਕਿੱਥੇ ਦੇਣੇ ਨੇ ਇਸ ਕਰਕੇ ਖਿਆਲ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਵਰਕਲਾ ਬੱਚਾ ਬੱਚਾ ਪੰਜਾਬ ਦਾ ਅੱਜ ਬੋਲ ਰਿਹਾ ਜਿਹੜੇ ਬੰਦੇ ਨਵੇਂ ਨਾਲ ਖੜੇ ਤੇ ਜਿਹੜੇ ਕਹਿੰਦੇ ਨੇ ਵੀ ਮੇਰੇ 40 ਕਿੱਲੇ ਜ਼ਮੀਂਦਾਰ ਨੇ ਮੇਰੇ ਕੋਲੇ ਪਰ ਮੈਂ ਆਮ ਆਦਮੀ ਦਾ ਚਮਚਾ ਦੀ ਬਈ ਮੇਰੀ ਜ਼ਮੀਨ ਜਣੀ ਕਿਉਂ ਚਾ ਗਈ ਇਸ ਕਰਕੇ ਇਹਨਾਂ ਨੇ ਬਖਸ਼ਣਾ ਕੋਈ ਨਹੀਂ ਅਸੀਂ ਬੋਲਦੇ ਰਹੇ ਆ ਵੀ ਪੰਜਾਬ ਦੇ ਲੋਕੋ ਉੱਠੋ ਹਜੇ ਤਾਂ ਇੱਕ ਹੋਰ ਇਹ ਪਾਲਿਸੀ ਲੈ ਕੇ ਨੇ ਜ਼ਮੀਨ ਵਾਸਤੇ ਤੁਹਾਡੇ ਘਰਾਂ ਦਾ ਦੀਵਾ ਗੁੱਲ ਕਰਨ ਵਾਸਤੇ ਆ ਰਹੇ ਆ ਮੀਟਰ ਨੇ ਜਿਹੜੇ ਉਹ ਲਾ ਰਹੇ ਨੇ ਫਰੀ ਪੇਟ ਮੀਟਰ ਦਾ ਨਾਮ ਹੈ ਉਹ ਮੀਟਰ ਵੀ ਸਾਨੂੰ ਕਾਗਲ ਕਰੂਗਾ 35 35 40 40000 ਰੁਪਿਆ ਬਿਲਾਉਣਾ ਉਹਦੇ ਵਾਸਤੇ ਵੀ ਇਦੋਂ ਵੱਡੀ ਗਰਮੀ ਚ ਘਰੋਂ ਨਿਕਲਣਾ ਨਹੀਂ ਇਹਨਾਂ ਨੂੰ ਅਲਟੀਮੇਟਮ ਦਿੱਤਾ ਸੈਂਟਰ ਸਰਕਾਰ ਨੇ ਵੀ ਜਿਹੜੀ ਨੀਤੀ ਪਾਲਿਸੀ ਹੈ ਜਿਹੜਾ ਆਪਾਂ 2020 ਬਿਜਲੀ ਜਿਹੜਾ ਐਕਟ ਰੋਕ ਦੇ ਸੀਗੇ ਉਹ ਇਹਨਾਂ ਨੇ ਲਾਗੂ ਕਰਤਾ ਉਹ ਹਰ ਹਾਲ ਚ ਕਹਿੰਦੇ 2026 ਤੱਕ ਲਾਗੂ ਕਰਨਾ ਜੇ ਉਹ ਲਾਗੂ ਨਾ ਕਰ ਸਕੇ ਤੁਹਾਡੀਆਂ ਸਾਰੀਆਂ ਜਿਹੜੀਆਂ ਪਾਲਿਸੀਆਂ ਨੇ ਬੰਦ ਕਰਾਂਗੇ ਇਸ ਕਰਕੇ ਜਣੀ ਕਿ ਇਹ ਡਾਂਗ ਚੱਕਣਗੇ ਹੋ ਸਕਦਾ ਹੈ ਇਹ ਸੀਆਰਪੀ ਤੱਕ ਪਹੁੰਚਣ ਇਹ ਉੱਥੇ ਤੱਕ ਜਾਊਗਾ ਇਹ ਬੰਦਾ ਜਿਹੜੇ ਨੂੰ ਤੁਸੀਂ ਕਹਿੰਦੇ ਦੀ ਵੇ ਆਮ ਘਰ ਦਾ ਮੁੰਡਾ ਹੈ ਇਹ ਆਮ ਘਰ ਦਾ ਮੁੰਡਾ ਨਹੀਂ ਇਹ ਅਜੋਕ ਅਦਾਰਿਆਂ ਦਾ ਦਲਾਲ ਬਣ ਕੇ ਉਹਨਾਂ ਦਾ ਹੱਟਦਾਰ ਬਣ ਕੇ ਉਹਨਾਂ ਨੂੰ ਪੰਜਾਬ ਲਟਾਉਣ ਤੇ ਲੱਗਿਆ ਹੋਇਆ ਇਹ ਕਦੇ ਬਰਦਾਸ਼ਤ ਨਹੀਂ ਕਰਨਗੇ ਵੱਡੀ ਗਿਣਤੀ ਅਸੀਂ ਇੱਥੋਂ ਤੁਰਾਂਗੇ ਜਾਂ ਕਿ ਆਹ ਸਾਰੀ ਤਿਆਰੀ ਹੈ ਜਿਹੜੀ ਤੁਸੀਂ ਆਪਣੀਆਂ ਅੱਖਾਂ ਦੇਖੋ ਵੱਡੀ ਜਣੀ ਕਿ ਲੋਕਾਂ ਦੇ ਅੰਦਰ ਵੱਡਾ ਵਿਰੋਧ ਇਸ ਗੱਲ ਦਾ ਜ਼ਮੀਨ ਨੂੰ ਲੈ ਕੇ ਇਹ ਕਦੇ ਵੀ ਪੰਜਾਬ ਦੇ ਲੋਕ ਨਾ ਕਦੇ برداشت ਕਰਦਾ ਤੇ ਨਾ ਕਰਦੇ ਉਹ ਲੋਕ ਨੇ ਜਿਹੜੇ ਲੋਕਾਂ ਨੇ ਪਹਿਲਾ ਸਮੇਂ ਅਚ ਵੀ ਜਦੋਂ ਪੰਜਾਬ ਦੀ ਆਣ ਤੇ ਸ਼ਾਨ ਨੂੰ ਪੱਗ ਨੂੰ ਹੱਥ ਪਿਆ ਲੋਕਾਂ ਨੇ ਵੱਡੇ ਪੱਦਰ ਤੇ ਜਾਨਾ ਦਿੱਤੀਆਂ ਤੇ ਲਈਆਂ ਵੀ ਨੇ ਉਸੇ ਰਾਹ ਪਹਿਣਗੇ ਪੰਜਾਬ ਦੇ ਲੋਕ ਜੇ ਸਰਕਾਰ ਮੁੜੀ ਨਾ ਸਰਕਾਰ ਨੂੰ ਫੌਰੀ ਤੌਰ ਤੇ ਬਿਆਨ ਦੇਣਾ ਚਾਹੀਦਾ ਵੀ ਅਸੀਂ ਇਹ ਪਾਲਿਸੀ ਨੂੰ ਰੱਦ ਕਰਦੇ ਹਾਂ ਤੇ ਕਦੇ ਵੀ ਨਹੀਂ ਲਾਗੂ ਕਰਦੇ ਉਧਰੋਂ ਸੁਖਵੀਰ ਬਾਦਲ ਫਿਰਦਾ ਉਹਨਾਂ ਨੇ ਧਰਨਾ ਵੀ ਲਾਇਆ ਉਹਨਾਂ ਨੇ ਵੀ ਪੁੱਛ ਲਿਓ 2008 ਚ ਇਹਨਾਂ ਨੇ ਲਾਗੂ ਕੀਤੀ ਐ ਤੇ 13 ਚ 13 ਚ ਜਣੀ ਕਿ ਇਹਨਾਂ ਨੇ ਉਹ ਜ਼ਮੀਨਾਂ ਰੋਕੀਆਂ ਨਾ ਜ਼ਮੀਨਾਂ ਵਾਲੇ ਭੁੱਖੇ ਮਰਦੇ ਆ ਉਹਨਾਂ ਤੋਂ ਜ਼ਮੀਨਾਂ ਖੋਲੀਆਂ ਜ਼ਮੀਨਾਂ ਖੋ ਕੇ ਜਣੀ ਕਿ ਉਹ ਘਰਾਂ ਚੋਂ ਬਾਹਰ ਕੱਢ ਜਾਈ। ਇਹੀ ਹਾਲ ਸਾਡਾ ਹੋਣਾ ਹੈ ਇਸ ਕਰਕੇ ਭਰਾਵੋ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਅਸੀਂ ਸਾਰੇ ਲੋਕ ਜਿਹੜੇ ਰੋਟੀ ਖਾਂਦੇ ਆ ਉਹ ਜ਼ਮੀਨ ਨਾਲ ਜੁੜੇ ਰੋਟੀ ਫੇਰ ਮਿਲੂਗੀ ਜੇ ਜ਼ਮੀਨ ਹੈ। ਨਹੀਂ ਰੋਟੀ ਤੋਂ ਭੁੱਖੇ ਮਰਾਂ ਇਸ ਕਰਕੇ ਸੱਜਣੋ ਬੇਨਤੀ ਆ ਬੱਚੇ-ਬੱਚੇ ਨੂੰ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਇਹ ਖਿਆਲ ਕਰ ਲੈਣਾ ਚਾਹੀਦਾ ਸਾਨੂੰ ਸਰਕਾਰਾਂ ਸਭ ਤੋਂ ਵੱਧ ਇਹਨਾਂ ਦਾ ਜ਼ਮੀਨ ਤੇ ਖਿਆਲ ਹੈ ਇਹ ਕਹਿੰਦੇ ਤੇਲ ਭੰਡਾਰ ਛੱਡੋ ਸਾਨੂੰ ਸਿਰਫ ਜ਼ਮੀਨ ਚਾਹੀਦੀ ਹੈ ਜ਼ਮੀਨ ਚੋਂ ਖਾਣ ਨੂੰ ਮਿਲਦਾ ਹੈ ਜ਼ਮੀਨ ਚੋਂ ਪਾਣੀ ਮਿਲਦਾ ਹੈ ਪਾਣੀ ਇਹਨਾਂ ਨੇ ਵਰਲਡ ਬੈਂਕ ਨੂੰ ਵੇਚ ਦਿੱਤਾ ਆਉਣ ਵਾਲੇ ਸਮੇਂ ਚ ਬੂੰਦ-ਬੂੰਦ ਪਾਣੀ ਦੀ ਨੂੰ ਲੋਕ ਅਕਸਣਗੇ ਮੁੱਲ ਪਾਣੀ ਮਿਲਣਾ ਹੈ ਹਰ ਮੋਟਰ ਤੇ ਮੀਟਰ ਲੱਗ ਗਿਆ ਜਿਹੜਾ ਤੁਸੀਂ ਘਰ ਚੋਂ ਪਾਣੀ ਕੱਢੋਗੇ ਡੰਗਰ ਡੂੰਗਰ ਨਮਾਉਣ ਵਾਸਤੇ ਉਹਦਾ ਬਿੱਲ ਭਰਨਾ ਪਿਆ ਕਰੂਗਾ ਉਧਰ ਨੂੰ ਪੈ ਗਈਆਂ ਇਹ ਕਾਨੂੰਨਾਂ ਦਾ ਪਤਾ ਨਹੀਂ ਤੁਹਾਨੂੰ ਲੋਕਾਂ ਨੂੰ ਲੋਕ ਤਾਂ ਬੱਸ ਇਹਨਾਂ ਨੇ ਕੀ ਦਿੱਤਾ ਸੀ ਸਾਨੂੰ ਮਿੱਠੀ ਜ਼ਹਿਰ ਕਾਗਜ ਲਿਬੇਟ ਕੇ ਦਿੱਤੀ ਸੀ ਵੀ ਪਾਣੀ ਦੇਤਾ ਨਹਿਰ ਦਾ ਬਿਜਲੀ ਫਰੀ ਦਿੱਤੀ ਫਰੀ ਕੁਛ ਨਹੀਂ ਦਿੱਤਾ ਅਸੀਂ ਬੋਲਦੇ ਰਹਾਂ ਵੀ ਪਾਣੀ ਲਾਉਂਗੇ ਕਸਰੂ ਜੇ ਜ਼ਮੀਨਾਂ ਨਾ ਰਹੀਆਂ ਉਹੀ ਗੱਲ ਆ ਗਈ ਨਾ ਇਹਨਾਂ ਨੇ ਐਲਾਨੇ ਕਰਤਾ ਵੀ ਜ਼ਮੀਨਾਂ ਖੋਹਾਂਗੇ ਇਸ ਕਰਕੇ ਇਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ ਪਾਣੀ ਦੀ ਬੂੰਦ ਸਾਡੇ ਕੋਲੇ ਹੈ ਨਹੀਂ ਪਾਣੀ ਵਰਲਡ ਬੈਂਕ ਦਾ ਉਹਦਾ ਕਬਜ਼ਾ ਹੈ ਆਉਣ ਵਾਲੇ ਸਾਲਾਂ ਚੋਂ ਨੀਤੀਆਂ ਲਾਗੂ ਹੋਣਗੀਆਂ ਇਹੀ ਰੌਲਾ ਇਹੀ ਕਕਾਰਾ ਪਿੰਡਾਂ ਚ ਪਾਣੀ ਪਿੱਛੇ ਪੈਣਾ ਕਿ ਉਹ ਹਜੇ ਲੋਕਾਂ ਨੂੰ ਪਤਾ ਨਹੀਂ ਵੀ ਕਾਨੂੰਨ ਬਣ ਗਿਆ ਲਾਗੂ ਨਹੀਂ ਹੋਇਆ ਲਾਗੂ ਕਰ ਦੇਣਗੇ ਇਸ ਗੱਲ ਨੂੰ ਲੈ ਕੇ ਸਜਣੋ ਇਹ ਗੱਲਾਂ ਦਾ ਖਿਆਲ ਪੜੋ ਤੁਸੀਂ ਵੀ ਪਾਣੀ ਕੀ ਦਾ ਹੈ ਹਰਿਆਣੇ ਤੇ ਪੰਜਾਬ ਦੀ ਲੜਾਈ ਰਾਜਨੀਤਿਕ ਲੋਕ ਕਰਾਉਣ ਲੱਗੇ ਹੋਇਆ ਪਾਣੀ ਹਰਿਆਣੇ ਨੂੰ ਨਹੀਂ ਦੇਣਾ ਜੀ ਕੋਈ ਕਹਿੰਦਾ ਅਸੀਂ ਬੂੰਦ ਨਹੀਂ ਦੰਦੇ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੰਦੇ ਪਾਣੀ ਥੋੜਾ ਹੈ ਹੀ ਨਹੀਂ ਦੇਵਾਂ ਕਿ ਕਿਨੂੰ ਪਾਣੀ ਦਾ ਵਰਲਡ ਬੈਂਕ ਨੇ ਤੈਅ ਕਰਨਾ ਵੀ ਅਸੀਂ ਹਰਿਆਣੇ ਨੂੰ ਕਿੰਨਾ ਦੇਣਾ ਥੋਨੂੰ ਪੇਨ ਨੂੰ ਕਿੰਨਾ ਦੇਣਾ ਖੇਤਾਂ ਨੂੰ ਪਾਣੀ ਕਿੰਨਾ ਦੇਣਾ ਖੇਤ ਰਮਾਉਣ ਵਾਸਤੇ ਖੇਤ ਤਾਂ ਛੱਡਣੀ ਨਹੀਂ ਇਹਨਾਂ ਨੇ ਖੇਤਾਂ ਨੂੰ ਪਾਣੀ ਤਾਂ ਤੈ ਤਾ ਕਰਾਵਾਂਗੇ ਸੀ ਜੇ ਤੁਸੀਂ ਸਾਡੇ ਕੋਲੇ ਖੇਤ ਰਹਿਣਗੇ ਜੇ ਅਸੀਂ ਜ਼ਮੀਨ ਬਚਾਉਨੇ ਆ ਤਾਂ ਪੱਗ ਬਚਦੀ ਐ ਇੱਜ਼ਤ ਰਹਿੰਦੀ ਐ ਜ਼ਮੀਨ ਬਚਦੀ ਐ ਤਾਂ ਹੀ ਅਸੀਂ ਪੰਜਾਬ 'ਚ ਰਹਿੰਦੇ ਰਹਿਾਂਗੇ ਨਹੀਂ ਸਜਣੋ ਜ਼ਮੀਨ ਬਿਨਾ ਮਲਿਆ ਮੇਟ ਹੋ ਜਾਊਗਾ ਜ਼ਮੀਨ ਬਿਨਾ ਅਸੀਂ ਸਰਕਾਰ ਨਾਲ ਲੜ ਨਹੀਂ ਸਕਾਂਗੇ ਬਿਹਾਰ ਦੇ ਲੋਕ ਉਸ ਤਰੀਕੇ ਨਾਲ ਨਹੀਂ ਲੜ ਸਕਦੇ ਕਿਉਂ ਕਮਜ਼ੋਰੀ ਹੈ ਸਾਡੇ ਕੋਲੇ ਤਾਕਤ ਜ਼ਮੀਨਾਂ ਦੀ ਹੈ ਜੇ ਅਸੀਂ ਲੰਗਰ ਚਲਾਉਨੇ ਆ ਜ਼ਮੀਨਾਂ ਕਰਕੇ ਨਹੀਂ ਤਾਂ ਕਣਕ 1000 ਰੁਪਏ ਕਿਲੋ ਹੋਊਗੀ 450 ਨੂੰ ਕਣਕ ਆਪਣੇ ਪਾਕਿਸਤਾਨ ਦੇ ਅੰਦਰ ਵੇਖ ਰਹੀ ਹੈ ਅੱਜ ਵੀ ਇਸ ਕਰਕੇ ਵੱਡੀ ਜ਼ਰੂਰਤ ਹੈ ਬੱਚੇ-ਬੱਚੇ ਨੂੰ ਜਾਗਣਾ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਦੁਕਾਨਦਾਰਾਂ ਨੂੰ ਹੁਣ ਵੱਡੇ ਪੱਦਰ ਤੇ ਜਿਹੜਾ ਸੰਗਰੂਰ ਧਰਨਾ ਲੱਗਿਆ ਸੀ 25 ਤਰੀਕ ਨੂੰ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਮਜ਼ਦੂਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਪੜੇ ਨੇ ਉਹਦੇ ਹੱਕ ਚ ਬਹੁਤ ਵੱਡੇ ਪੱਧਰ ਤੇ ਲੋਕ ਗਏ ਨੇ ਵੀ ਜ ਐ ਆਗੂ ਨੂੰ ਫੜਨ ਲੱਗੇ ਇਹ ਕਿਸਾਨ ਆਗੂ ਨੂੰ ਵੀ ਹੱਥ ਕਾਉਣਗੇ ਉਹ ਚ ਵੱਡੇ ਪੱਧਰ ਤੇ ਸਾਰੇ ਲੋਕ ਇਕੱਠੇ ਹੋਇਆ ਮਜ਼ਦੂਰ ਕਿਸਾਨ ਮੁਲਾਜ਼ਮ ਹਰ ਵਰਗ ਜਣੀ ਕਿ ਇੱਕ ਮੰਚ ਤੇ ਇਕੱਠਾ ਦੀ ਅੱਜ ਪੰਜਾਬ ਇੱਕ ਮੰਚ ਤੇ ਜ਼ਮੀਨਾਂ ਨੂੰ ਲੈ ਕੇ ਉਹ ਕਾਲੇ ਕਾਨੂੰਨਾ ਵਾਂਗੂ ਫੇਰ ਇਕੱਠਾ ਹੋਇਆ ਮੂੰਹ ਤੋੜ ਜਵਾਬ ਦੇਵਾਂਗੇ ਦੰਦ ਖੱਟੇ ਕਰਾਂਗੇ ਲੋਹੇ ਦੇ ਦਾਣੇ ਚਵਾਵਾਂਗੇ ਸਰਕਾਰ ਨੂੰ ਇਸ ਕਰਕੇ ਤੁਹਾਡਾ ਤੁਹਾਨੂੰ ਇਸ ਰਾਹੀਂ ਸੋਸ਼ਲ ਮੀਡੀਆ ਰਾਹੀਂ ਸਾਡਾ ਕਹਿਣਾ ਹੈ ਵੀ ਬੱਚਾ ਬੱਚਾ ਜਾਗੋ ਛੱਡੋ ਖਿਆਲ ਇਹਨਾਂ ਦਾ ਇਹ ਐਸੇ ਖਿਆਲ ਚ ਜਣੇ ਕਿ ਤੁਹਾਨੂੰ ਇਹ ਸੋਡੀਆਂ ਜ਼ਮੀਨਾਂ ਖੋ ਕਿ ਤੁਹਾਨੂੰ ਘਰੋਂ ਬਾਹਰ ਕੱਢਣਗੇ ਇਹਨਾਂ ਨੇ ਇਹ ਤੈਅ ਕਰਨਗੇ ਕਿੱਥੇ ਪੈਣਾ ਹੈ ਕਿੱਥੇ ਰਹਿਣਾ ਅਸੀਂ ਕਹਿੰਦੇ ਮਕਾਨ ਦੇਵਾਂਗੇ ਕਿੱਥੇ ਰਹਿਣਾ ਇਹਨਾਂ ਨੂੰ ਪਿੰਡਾਂ ਚੋਂ ਕੱਢ ਕੇ ਸ਼ਹਿਰੀ ਬਣਾਉਣਾ ਹੈ ਸ਼ਹਿਰੀ ਕਾਦੇ ਵਾਸਤੇ ਬਣਾਉਣਾ ਸਾਡੀਆਂ ਔਰਤਾਂ ਇਹਨਾਂ ਦੇ ਘਰਾਂ ਚ ਪੋਚੇ ਲਾਉਣੇ ਅਯੋਗਦਾਰਿਆਂ ਦੇ ਸਾਡੇ ਬੱਚੇ ਇਹਨਾਂ ਦੇ ਕੁੱਤੇ ਸਾਹਮਣੇ ਉਹ ਕੁੱਤੇ ਸਾਹਮਣੇ ਵਾਸਤੇ ਇਹਨਾਂ ਦੀ ਤਿਆਰੀ ਹੈ ਵੱਡੇ ਪੱਦਰ ਤੇ ਵੀ ਅਸੀਂ ਛੇਰ ਪਾਲੀਏ ਕੁੱਤੇ ਪਾਲੀਏ ਇਹ ਸਾਡੇ ਕੁੱਤੇ ਨਮਾਇਆ ਕਰਨਗੇ ਸਾਡੀਆਂ ਔਰਤਾਂ ਜੇ ਅਸੀਂ ਨਾ ਜਾਗੇ ਇਹਨਾਂ ਨੇ ਕੁੱਤੇ ਨਮਾਇਆ ਕਰਨੀ ਆ ਕੁੱਤੇ ਸਾਡੇ ਜਵਾਬ ਖੁੱਖੇ ਮਰਿਆ ਕਰਨਗੇ ਉਹ ਰੋਟੀ ਵਾਸਤੇ ਇਹਨਾਂ ਦੇ ਕੁੱਤੇ ਨਮਾਉਣ ਜਾਇਆ ਕਰਨਗੀਆਂ ਇਹ ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ ਇਹਦੇ ਪਿੱਛੇ ਸਿਰ ਦੇਣਗੇ ਵੀ ਤੇ ਲੈਣਗੇ ਵੀ ਇਸ ਕਰਕੇ ਸੱਜਣੋ ਵੱਡੇ ਪੱਦਰ ਤੇ ਏਕਤਾ ਕਰਕੇ ਕਿਸਾਨ ਮਜ਼ਦੂਰ ਦੁਕਾਨਦਾਰ ਸਰਕਾਰਾਂ ਚੋਂ ਬਾਹਰ ਨਿਕਲੋ ਆਓ ਪੰਜਾਬ ਦੀ ਰਾਖੀ ਕਰੀਏ ਪੰਜਾਬ ਨੂੰ ਉਹ ਬਣਾਈਏ ਜਿਹੜਾ ਪਹਿਲਾਂ ਪੰਜਾਬ ਸਾਡੇ ਗੁਰੂ ਸਾਨੂੰ ਸਮਾ ਕੇ ਗਏ ਨੇ ਉਹਦੀ ਰਾਖੀ ਕਰੀਏ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਹੈ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਆਪਣੀ ਰਾਖੀ ਦੀ ਕਰੋ ਤਿਆਰੀ ਠੱਠੀ ਹੋ ਕੇ ਜੰਤਾ ਸਾਡੀ ਬੱਚਾ ਬੱਚੀ ਚੋਕ ਦੇਾਂਗੇ ਇਹਨਾਂ ਦੇ ਕੰਮ ਰੋਕ ਦੇਾਂਗੇ